ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਜਦੋਂ ਮੇਰੇ ਤੱਕ ਪਹੁੰਚੀ, ਇਹ ਕਹਾਣੀ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਸ਼ਰਮ ਆਈ ਕਿ ਕੁਝ ਕੁ ਲੋਕਾਂ ਦੀ ਜ਼ਮੀਰ ਇੰਨੀ ਕੁ ਜ਼ਿਆਦਾ ਮਰ ਚੁੱਕੀ ਆ ਕਿ ਉਹਨਾਂ ਨੇ ਪਵਿੱਤਰ ਰਿਸ਼ਤਿਆਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਦਾਗੀ ਕਰਤਾ, ਕਲੰਕ ਲਾਤਾ। ਆਜੋ ਕਰਦੇ ਹਾਂ ਸਾਰੀ ਗੱਲਬਾਤ। ਜਿਸ ਭੈਣ ਦੀ ਇਹ ਕਹਾਣੀ ਆ, ਉਹ ਤਿੰਨ ਭੈਣਾਂ ਹੁੰਦੀਆਂ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਕੋਲੇ ਹਿਸਾਬ ਜਿਹੀ ਦੀ ਜ਼ਮੀਨ ਹੁੰਦੀ ਆ, ਜਿਹਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਚੱਲਦਾ। ਚਲੋ ਜੀ, ਭੈਣ ਦਾ ਰਿਸ਼ਤਾ ਹੁੰਦਾ, ਵਿਚੋਲਾ ਦੱਸ ਦਿੰਦਾ ਵੀ ਮੁੰਡੇ ਕੋਲੇ 8 ਕਿੱਲੇ ਜ਼ਮੀਨ ਦੇ ਆਉਂਦੇ ਆ। ਤਾਂ ਇਹ ਭੈਣ ਕਹਿੰਦੀ, ਮੈਂ ਬਹੁਤ ਜ਼ਿਆਦਾ ਖੁਸ਼ ਸੀ ਵੀ ਚਲੋ ਪੇਕੇ ਘਰ 'ਚ ਸਾਰੀ ਉਮਰ ਗਰੀਬੀ ਕੱਟੀ, ਹੁਣ ਜਿੱਥੇ ਮੇਰਾ ਵਿਆਹ ਹੋਣ ਲੱਗਾ ਉਸ ਮੁੰਡੇ ਨੂੰ 8 ਕਿੱਲੇ ਜ਼ਮੀਨ ਦੇ ਆਉਂਦੀ, ਚਲੋ ਕੁਛ ਸੌਖੀ ਜ਼ਿੰਦਗੀ ਬਤੀਤ ਹੋ ਜਾਊਗੀ। ਚਲੋ ਜੀ, ਕਹਿੰਦੀ ਮੇਰਾ ਵਿਆਹ ਹੋ ਗਿਆ। ਵਿਆਹ ਤੋਂ 1 ਮਹੀਨੇ ਬਾਅਦ, 1 ਜਾਂ 1.5 ਮਹੀਨੇ ਬਾਅਦ ਕਹਿੰਦੀ ਸਾਡੇ ਵਿਆਹ ਦੀ ਐਲਬਮ ਬਣ ਕੇ ਆ ਜਾਂਦੀ ਆ, ਵੀਡੀਓ ਬਣ ਕੇ ਆ ਜਾਂਦੀ ਆ। ਜਦੋਂ ਮੈਂ ਕਹਿੰਦੀ ਇਹਦੇ ਵਿਆਹ ਦੀ ਐਲਬਮ ਦੇਖਦੀ ਆ, ਉਹ ਵੀਡੀਓ ਦੇਖਦੀ ਆ, ਤਾਂ ਜਿੰਨੇ ਵੀ ਭੈਣ ਦੀ ਥਾਂ ਤੇ ਸ਼ਗਨ ਨਿਭਾਉਣੇ ਹੁੰਦੇ ਆ, ਉਹ ਸਾਰੇ ਮੇਰੇ ਘਰ ਵਾਲੇ ਦੀ ਮਾਮੇ ਦੀ ਕੁੜੀ ਨਿਭਾਉਂਦੀ ਆ, ਕਿਉਂਕਿ ਮੇਰੇ ਘਰ ਵਾਲੇ ਦੀ ਕੋਈ ਭੈਣ ਹੈ ਨਹੀਂ ਸੀ। ਜਦੋਂ ਮੈਂ ਐਲਬਮ ਦੇਖ ਰਹੀ ਹੁੰਦੀ ਆ ਤਾਂ ਮੇਰੀ ਸੱਸ ਮੈਨੂੰ ਦੱਸ ਰਹੀ ਹੁੰਦੀ ਹੈ ਕਿ ਆਹ ਆਪਣਾ ਫਲਾਣਾ ਰਿਸ਼ਤੇਦਾਰ ਆ, ਆਪਣਾ ਫਲਾਣਾ ਰਿਸ਼ਤੇਦਾਰ ਆ, ਆਹ ਮਾਮੇ ਦੀ ਕੁੜੀ ਆ, ਇਹ ਸਾਡੇ ਕੋਲੇ ਇੱਥੇ ਰਹਿੰਦੀ ਰਹੀ ਆ, ਇੱਥੇ ਸਾਡੇ ਕੋਲ, ਅਸੀਂ ਇੱਥੇ ਪੜ੍ਹਨੇ ਪਾਈ ਸੀਗੀ, ਸਾਡੇ ਕੋਲ ਪੜ੍ਹਦੀ ਰਹੀ ਆ। ਤਾਂ ਚਲੋ ਜੀ, ਕਹਿੰਦੀ ਮੇਰੇ ਦਿਲ ਦੇ ਵਿੱਚ ਉਹ ਗੱਲ ਫਿੱਟ ਹੋ ਜਾਂਦੀ ਆ ਵੀ ਹਾਂ, ਉਹ ਇੱਥੇ ਪੜ੍ਹਦੀ ਰਹੀ ਆ, ਇਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਮੋਹ ਪਿਆਰ ਆ ਸਾਰੇ ਪਰਿਵਾਰ ਦਾ। ਕਹਿੰਦੀ ਵਿਆਹ ਤੋਂ 2 ਕੁ ਮਹੀਨਿਆਂ ਬਾਅਦ ਮੇਰਾ ਘਰ ਵਾਲਾ ਕਹਿੰਦਾ ਵੀ ਆਪਾਂ ਘੁੰਮਣ ਚੱਲਦੇ ਆਂ। ਮੈਂ ਕਿਹਾ ਵੀ ਚਲੋ ਜੀ। ਕਹਿੰਦੀ ਜਦੋਂ ਅਸੀਂ ਘੁੰਮਣ ਜਾਂਦੇ ਆ ਤਾਂ ਮੇਰਾ ਘਰ ਵਾਲਾ ਨਾਲ ਆਪਦੇ ਮਾਮੇ ਦੀ ਕੁੜੀ ਨੂੰ ਤਿਆਰ ਕਰ ਲੈਂਦਾ ਵੀ ਚੱਲ ਤੂੰ ਵੀ ਚੱਲ। ਤਾਂ ਕਹਿੰਦੀ ਮੈਂ ਉਹਨੂੰ ਕਿਹਾ ਵੀ ਉਹਨੇ ਉੱਥੇ ਆ ਕੇ ਕੀ ਕਰਨਾ? ਤਾਂ ਅੱਗੋਂ ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਵੀ ਵਿਚਾਰੀ ਇੱਥੇ ਪੜ੍ਹਦੀ ਰਹੀ ਆ, ਬੜਾ ਮੋਹ ਕਰਦੀ, ਵੀ ਲੈ ਚੱਲਦੇ ਆ, ਫਿਰ ਕਿੱਡੀ ਗੱਲ ਆ, ਹਨਾ। ਕਹਿੰਦੀ ਮੈਂ ਕਿਹਾ ਚੱਲ ਕੋਈ ਨਹੀਂ, ਲੈ ਚੱਲ। ਕਹਿੰਦੀ ਚਲੋ ਉਹ ਵੀ ਸਾਡੇ ਨਾਲ ਚੱਲ ਵੜਦੀ ਆ। ਕਹਿੰਦੀ ਮੇਰੇ ਘਰ ਵਾਲਾ ਜਿੱਥੇ ਘੁੰਮਣ ਜਾਂਦੇ ਆ ਅਸੀਂ, ਉੱਥੇ ਜਾ ਕੇ ਮੇਰੇ ਨਾਲ ਤਾਂ ਸਿਰਫ ਕਹਿੰਦੀ ਪੰਜ ਛੇ ਫੋਟੋਆਂ ਕਰਾਉਂਦਾ ਤੇ ਆਪਦੇ ਮਾਮੇ ਦੀ ਕੁੜੀ ਨਾਲ ਘੱਟੋ ਘੱਟ 20-30 ਫੋਟੋਆਂ ਕਰਾਉਂਦਾ ਇਹ। ਉੱਥੇ ਇਹ ਜੂਸ ਪੀਣ ਬੈਠ ਜਾਂਦੇ ਆ ਤਾਂ ਮਾਮੇ ਦੀ ਕੁੜੀ ਅੱਧਾ ਗਲਾਸ ਜੂਸ ਦਾ ਪੀ ਕੇ ਇਹਨੂੰ ਫੜਾ ਦਿੰਦੀ ਆ ਕਿ ਮੈਂ ਹੋਰ ਨਹੀਂ ਪੀਣਾ। ਤਾਂ ਕਹਿੰਦੀ ਇਹ ਗੱਟ ਗੱਟ ਕਰਕੇ ਪੀ ਜਾਂਦਾ। ਕਹਿੰਦੀ ਪਰ ਮੇਰੇ ਦਿਲ 'ਚ ਕੋਈ ਗੱਲ ਹੀ ਨਹੀਂ ਆਉਂਦੀ, ਮੈਨੂੰ ਐ ਸੀ ਚਲੋ ਭੈਣ ਭਰਾ ਹਨਾ, ਭੈਣਾਂ ਦਾ ਭਰਾ ਜੂਠਾ ਖਾ ਲੈਂਦੇ ਆ, ਪੀ ਲੈਂਦੇ, ਕਿੱਡੀ ਗੱਲ ਆ ਹਨਾ। ਮੇਰੇ ਦਿਲ 'ਚ ਕੋਈ ਨੈਗੇਟਿਵ ਗੱਲ ਆਈ ਹੋਈ ਨਹੀਂ ਕਹਿੰਦੀ। ਤੇ ਉਸ ਤੋਂ ਬਾਅਦ ਚਲੋ ਜੀ ਅਸੀਂ ਘੁੰਮ ਕੇ ਘਰੇ ਆ ਜਾਂਦੇ ਆ। ਕਹਿੰਦੀ ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਰੰਗ ਵਿਖਾਉਣੇ ਸ਼ੁਰੂ ਕਰਤੇ, ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ, ਨਿੱਕੀ ਨਿੱਕੀ ਗੱਲ ਤੇ ਨੁਕਸ ਕੱਢਣਾ ਸ਼ੁਰੂ ਕਰਤਾ। ਕਹਿੰਦੀ ਮੈਂ ਸੋਚਿਆ ਵੀ ਬੜਾ ਰੁੱਖਾ ਜਿਹਾ ਬੰਦਾ, ਵੀ ਵਿਆਹ ਤੋਂ 1-2 ਮਹੀਨੇ ਚੰਗਾ ਰਿਹਾ, ਉਸ ਤੋਂ ਬਾਅਦ ਇਹਨੇ ਰੰਗ ਵਿਖਾਉਣੇ ਸ਼ੁਰੂ ਕਰਤੇ, ਵੀ ਇਹ ਤਾਂ ਬੜਾ ਰੁੱਖਾ ਬੰਦਾ, ਬੜਾ ਗੁੱਸੇ ਵਾਲਾ ਬੰਦਾ। ਕਹਿੰਦੀ ਪਰ ਮੈਂ ਆਪਦੇ ਪੇਕਿਆਂ ਨੂੰ ਕੁਝ ਨਹੀਂ ਦੱਸਦੀ। ਮੈਂ ਸੋਚਿਆ ਮਣਾ ਜਿਵੇਂ ਦਾ ਹੈਗਾ ਸੀ ਮਿਲ ਗਿਆ, ਜੋ ਕਿਸਮਤ ਦੇ ਵਿੱਚ ਹੈਗਾ ਸੀ ਉਹ ਮਿਲ ਗਿਆ, ਵੀ ਹੁਣ ਐਵੇਂ ਮਾਂ ਪਿਓ ਨੂੰ ਦੱਸੇਂਗੇ ਵਿਚਾਰੇ ਦੁਖੀ ਹੋਣਗੇ, ਵੀ ਜੋ ਹੈਗਾ ਠੀਕ ਆ, ਹੁਣ ਤੂੰ ਜ਼ਿੰਦਗੀ ਕੱਟ ਇਹਦੇ ਨਾਲ। ਕਹਿੰਦੀ ਚਲੋ ਜੀ, ਮਾਮੇ ਦੀ ਕੁੜੀ ਕੀ ਕਰੇ ਵੀ ਉਹ ਕਈ ਵਾਰ ਮੇਰੇ ਨੰਬਰ ਤੇ ਫੋਨ ਲਾ ਲਿਆ ਕਰੇ, ਭਾਬੀ ਜੀ ਤੁਸੀਂ ਕਿਵੇਂ ਹੋ, ਠੀਕ ਹੋ, ਜੇ ਵੋ। ਕਹਿੰਦੀ 2-4 ਮਿੰਟ ਮੇਰੇ ਨਾਲ ਗੱਲ ਕਰਿਆ ਕਰੇ, ਉਸ ਤੋਂ ਬਾਅਦ ਕਰੇ ਮੇਰੇ ਵੀਰੇ ਨਾਲ ਗੱਲ ਕਰਾ ਦੇ। ਕਹਿੰਦੀ ਇਹ ਕੋਲ ਬੈਠਾ ਹੋਇਆ ਕਰੇ, ਮੈਂ ਆਪਦੇ ਫੋਨ ਤੇ ਇਹਦੇ ਨਾਲ ਗੱਲ ਕਰਾ ਦਿਆ ਕਰਾਂ। ਇਹ ਕਹਿੰਦੀ ਗੱਲ ਕਰਦੇ ਰਿਹਾ ਕਰਨ ਅੱਧਾ ਅੱਧਾ ਘੰਟਾ ਮੇਰੇ ਸਾਹਮਣੇ। ਕਹਿੰਦੀ ਮੈਂ ਸੋਚਿਆ ਵੀ ਚਲੋ ਭੈਣ ਭਰਾ ਹਨਾ, ਵੀ ਚਲੋ ਇਹਨਾਂ ਦਾ ਮੋਹ ਪਿਆਰ ਆਪਸ ਦੇ ਵਿੱਚ, ਇੱਥੇ ਪੜ੍ਹਦੀ ਰਹੀ ਆ, ਕੋਈ ਗੱਲ ਨਹੀਂ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਰੱਖੜੀ ਆਉਂਦੀ ਆ। ਚਲੋ ਜੀ, ਕਹਿੰਦੀ ਫਿਰ ਰੱਖੜੀ ਆ ਜਾਂਦੀ ਆ। ਰੱਖੜੀ ਵਾਲੇ ਦਿਨ ਮਾਮੇ ਦੀ ਕੁੜੀ ਆਉਂਦੀ ਆ ਤੇ ਮੇਰੇ ਘਰ ਨੂੰ ਰੱਖੜੀ ਬੰਨ੍ਹਦੀ ਆ।
ਸਾਰਾ ਪਰਿਵਾਰ ਕਹਿੰਦੀ ਬਹੁਤ ਖੁਸ਼ ਹੁੰਦਾ, ਵਧੀਆ ਸ਼ਗਨ ਵਿਹਾਰ ਹੁੰਦੇ, ਸਾਰੇ ਸੂਟ ਸਾਟ ਵਧੀਆ ਬਣਾ ਕੇ ਦਿੰਦੇ ਆ। ਸ਼ਾਮ ਨੂੰ ਕਹਿੰਦੀ ਮੈਂ ਤੇ ਮੇਰਾ ਘਰ ਵਾਲਾ ਤੇ ਉਹ ਮਾਮੇ ਦੀ ਕੁੜੀ ਅਸੀਂ ਸ਼ਹਿਰ ਜਾਂਦੇ ਆ, ਖਾ ਪੀ ਕੇ ਵੀ ਆਉਂਦੇ ਆ। ਕਹਿੰਦੀ ਰਾਤ ਉਹ ਸਾਡੇ ਕੋਲ ਰਹਿੰਦੀ ਆ ਤੇ ਜਦੋਂ ਰਾਤ ਪੈ ਜਾਂਦੀ ਆ ਤੇ ਮੈਂ ਆਪ ਦੇ ਬੈੱਡਰੂਮ ਦੇ ਵਿੱਚ ਮਾਮੇ ਦੀ ਕੁੜੀ ਦਾ ਮੰਜਾ ਡਾਹ ਦਿੰਨੀ ਆ। ਤੇ ਜਦੋਂ ਮੈਂ ਮੰਜਾ ਮੁੰਜਾ ਡਾਹ ਦਿੰਨੀ ਆ ਤੇ ਉਸ ਤੋਂ ਬਾਅਦ ਮਾਮੇ ਦੀ ਕੁੜੀ ਕਹਿੰਦੀ ਆ ਵੀ ਭਾਬੀ, ਮੈਂ ਮੰਜੇ ਤੇ ਨਹੀਂ ਕਦੀ ਸੁੱਤੀ, ਵੀ ਮੇਰਾ ਤਾਂ ਲੱਕ ਦਰਦ ਕਰਨ ਲੱਗ ਜਾਂਦਾ ਮੰਜੇ ਤੇ, ਮੈਂ ਤਾਂ ਬੈੱਡ ਤੇ ਸੌਂਗੀ। ਤੇ ਮੇਰਾ ਘਰ ਵਾਲਾ ਕਹਿੰਦਾ, ਭੈਣੇ, ਇੱਥੇ ਤੂੰ ਮੇਰੇ ਕੋਲ ਪੈ ਜਾ ਬੈੱਡ ਤੇ, ਕੋਈ ਗੱਲ ਨਹੀਂ। ਤੇ ਕਹਿੰਦੀ ਵੀ ਚਲੋ, ਮੈਂ ਕਿਹਾ ਚਲੋ ਉੱਥੇ ਪੈ ਜਾ, ਆਪਦੇ ਵੀਰੇ ਨਾਲ ਪੈ ਜਾ, ਹਨਾ। ਕਹਿੰਦੀ ਮੈਂ ਮੰਜੇ ਤੇ ਪੈ ਗਈ ਤੇ ਮੈਂ ਕਹਿੰਦੀ ਲਾਈਟ ਜਗਦੀ ਰਹਿਣ ਤੀ ਰੂਮ ਦੀ, ਵੀ ਚਲੋ ਰਿਸ਼ਤੇਦਾਰ ਆਇਆ, ਵੀ ਕਾਹਦੇ ਵਾਸਤੇ ਲਾਈਟ ਆਫ ਕਰਨੀ, ਵੀ ਕੁੜੀ ਆਈ ਹੋਈ ਆ। ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਵੀ ਅੱਖਾਂ 'ਚ ਲਾਈਟ ਬੜੀ ਵੱਜਦੀ ਆ, ਨੀਂਦ ਨਹੀਂ ਆਉਂਦੀ, ਵੀ ਲਾਈਟ ਆਫ ਕਰ ਦੇ। ਕਹਿੰਦੀ ਚਲੋ ਜੀ, ਮੈਂ ਲਾਈਟ ਵੀ ਬੰਦ ਕਰਤੀ। ਕਹਿੰਦੀ ਚਲੋ ਇੱਕ ਦੋ ਦਿਨ ਉਹ ਇੱਥੇ ਮਾਮੇ ਦੀ ਕੁੜੀ ਰਹਿੰਦੀ ਆ, ਉਸ ਤੋਂ ਬਾਅਦ ਮੇਰਾ ਘਰ ਵਾਲਾ ਉਹਨੂੰ ਪਿੰਡ ਛੱਡ ਆਉਂਦਾ। ਚਲੋ ਜੀ, ਇਹ ਸਾਰਾ ਕੰਮ ਚੱਲਦਾ ਰਹਿੰਦਾ। ਕਹਿੰਦੀ ਹੌਲੀ ਹੌਲੀ ਮੇਰੇ ਘਰ ਵਾਲੇ ਨੇ ਕੀ ਕੀਤਾ, ਮੈਨੂੰ ਕੁੱਟਣਾ ਮਾਰਨਾ ਵੀ ਸ਼ੁਰੂ ਕਰਤਾ, ਮੇਰੇ ਚਪੇੜਾਂ ਮਾਰਨੀਆਂ ਵੀ ਸ਼ੁਰੂ ਕਰਤੀਆਂ ਤੇ ਗਾਲਾਂ ਤਾਂ ਕਹਿੰਦੀ ਪਹਿਲਾਂ ਹੀ ਬਹੁਤ ਕੱਢਦਾ ਹੁੰਦਾ ਸੀਗਾ, ਮੇਰੀ ਮਾਂ ਨੂੰ ਵੀ ਕੱਢਿਆ ਕਰੇ, ਮੇਰੇ ਪਿਓ ਨੂੰ ਵੀ ਕੱਢਿਆ ਕਰੇ। ਕਹਿੰਦੀ ਹੌਲੀ ਹੌਲੀ ਕੀ ਹੋਇਆ ਵੀ ਮੈਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ ਵੀ ਜਿਵੇਂ ਇਹਦੀ ਗੱਲ ਕਿਸੇ ਕੁੜੀ ਦੇ ਨਾਲ ਬਾਹਰ ਹੈਗੀ, ਵੀ ਸ਼ਾਇਦ ਇਹ ਤਾਂ ਸਾਰਾ ਕੁਝ ਇਦਾਂ ਕਰਦਾ। ਕਹਿੰਦੀ ਕਈ ਵਾਰੀ ਉਹ ਬੈੱਡਰੂਮ ਦੇ ਵਿੱਚ ਬੈਠਾ ਹੁੰਦਾ ਸੀ, ਮੈਂ ਬਾਹਰੋਂ ਜਦੋਂ ਆਇਆ ਕਰਨਾ ਆਪਦੇ ਰੂਮ ਦੇ ਵਿੱਚ ਤਾਂ ਉਹਨੇ ਭੱਜ ਕੇ ਫਟ ਦੇਣੇ ਮੋਬਾਈਲ ਬੰਦ ਕਰ ਦਿਆ ਕਰਨਾ ਜਾਂ ਜਲਦੀ ਜਲਦੀ ਬੈਕ ਕਰ ਦਿਆ ਕਰਨਾ ਸਾਰਾ ਕੁਝ। ਕਹਿੰਦੀ ਮੈਨੂੰ ਸ਼ੱਕ ਹੋ ਗਿਆ ਵੀ ਇਹਦੀ ਕਿਸੇ ਨਾਲ ਗੱਲਬਾਤ ਹੈਗੀ ਆ। ਕਹਿੰਦੀ ਮੈਂ ਕਿਹਾ ਚੱਲ ਕੋਈ ਨਹੀਂ, ਜਿਸ ਦਿਨ ਦਾ ਮੋਬਾਈਲ ਹੱਥ 'ਚ ਆਇਆ ਤੇ ਉਸ ਦਿਨ ਜਾਂਚ ਪੜਤਾਲ ਕਰਾਂਗੇ ਵੀ ਕੀ ਨਿਕਲਦਾ ਵਿੱਚੋਂ। ਕਹਿੰਦੀ ਮੇਰਾ ਘਰ ਵਾਲਾ ਨਹਾਉਣ ਗਿਆ ਹੁੰਦਾ ਤਾਂ ਮੈਂ ਮੋਬਾਈਲ ਦੀ ਫੋਲਾ ਫਾਲੀ ਕਰਦੀ ਆ ਤੇ ਮੈਨੂੰ ਮੋਬਾਈਲ ਦੇ ਵਿੱਚੋਂ ਕੁਝ ਵੀ ਨਹੀਂ ਲੱਭਦਾ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਮੈਂ ਕੀ ਕੀਤਾ, ਇੱਕ ਦਿਨ ਮੈਂ ਆਪਦਾ ਮੋਬਾਈਲ ਦੇਖ ਰਹੀ ਹੁੰਦੀ ਹਾਂ, YouTube ਖੋਲ੍ਹ ਕੇ ਦੇਖ ਰਹੀ ਹੁੰਦੀ ਹਾਂ ਤਾਂ ਮੇਰੇ ਸਾਹਮਣੇ ਇੱਕ ਵੀਡੀਓ ਆਉਂਦੀ ਹੈ ਜਿਹਦੇ ਵਿੱਚ ਇੱਕ ਬੰਦਾ ਹਾਈਡ ਐਪ ਬਾਰੇ ਦੱਸ ਰਿਹਾ ਹੁੰਦਾ। ਫੋਨ ਦੇ ਵਿੱਚ ਹਾਈਡ ਐਪ ਹੁੰਦੀ ਹੈ ਜਿਹਦੇ ਵਿੱਚ ਸਾਰਾ ਕੁਝ ਆਪਾਂ ਲੁਕਾ ਕੇ ਰੱਖ ਸਕਦੇ ਹਾਂ ਤੇ ਇਸ ਐਪ ਬਾਰੇ ਆਪਾਂ ਪਤਾ ਕਿੱਦਾਂ ਕਰ ਸਕਦੇ ਹਾਂ ਵੀ ਇਸ ਫੋਨ ਦੇ ਵਿੱਚ ਹਾਈਡ ਐਪ ਹੈ ਜਾਂ ਨਹੀਂ ਹੈ। ਕਹਿੰਦੀ ਮੈਂ ਵੀਡੀਓ ਤਿੰਨ ਚਾਰ ਵਾਰੀ ਦੇਖਦੀ ਹਾਂ ਉਹ ਲਗਾਤਾਰ। ਕਹਿੰਦੀ ਉਸ ਤੋਂ ਬਾਅਦ ਮੇਰੇ ਘਰ ਵਾਲੇ ਦਾ ਫੋਨ ਫਿਰ ਮੇਰੇ ਹੱਥ 'ਚ ਆ ਜਾਂਦਾ ਤਾਂ ਮੈਂ ਜਦੋਂ ਜਿਵੇਂ ਜਿਵੇਂ ਉਹਨੇ ਮੈਨੂੰ ਦੱਸਿਆ, ਮੈਂ ਉਵੇਂ ਸਾਰੇ ਫੰਕਸ਼ਨ ਖੋਲ੍ਹਦੀ ਹਾਂ ਤਾਂ ਮੈਨੂੰ ਹਾਈਡ ਐਪ ਲੱਭ ਜਾਂਦੀ ਹੈ, ਪਰ ਉਹਨੂੰ ਇੱਕ ਪਾਸਵਰਡ ਲੱਗਿਆ ਹੁੰਦਾ। ਕਹਿੰਦੀ ਮੈਂ ਸੋਚਿਆ ਹੁਣ ਮਣਾ ਇਹਨੇ ਪਾਸਵਰਡ ਕਿਹੜਾ ਲਾਇਆ ਹੋਊਗਾ। ਮੇਰੇ ਘਰ ਵਾਲੇ ਦੇ ਆਦਤ ਸੀ ਵੀ ਉਹ ਇੱਕੋ ਪਾਸਵਰਡ ਹੀ ਲਾਉਂਦਾ ਸੀ ਹਰ ਇੱਕ ਚੀਜ਼ ਨੂੰ। ਮੰਨ ਲਓ ਉਹਦੇ ਕ੍ਰੈਡਿਟ ਕਾਰਡ ਤੇ ਵੀ ਉਹੀ ਪਾਸਵਰਡ ਸੀ, ਉਹਦੇ ATM card ਤੇ ਵੀ ਉਹੀ ਪਾਸਵਰਡ ਸੀ। ਕਹਿੰਦੇ ਮੈਨੂੰ ਸ਼ੱਕ ਹੋ ਗਿਆ ਵੀ ਸ਼ਾਇਦ ਇਹਨੇ ਉਹੀ ਪਾਸਵਰਡ ਨਾ ਲਾਇਆ ਹੋਵੇ। ਮੈਂ ਟਰਾਈ ਕੀਤਾ ਤੇ ਉਹ ਪਾਸਵਰਡ ਜਦੋਂ ਮੈਂ ਲਾਉਂਦੀ ਆ ਤੇ ਐਪ ਖੁੱਲ੍ਹ ਜਾਂਦੀ ਹੈ। ਕਹਿੰਦੀ ਜਦੋਂ ਉਹ ਐਪ ਖੁੱਲ੍ਹਦੀ ਆ, ਜਦੋਂ ਮੈਂ ਉਹਦੇ ਵਿੱਚੋਂ ਫੋਟੋਆਂ ਵੀਡੀਓ ਦੇਖਦੀ ਆ ਤਾਂ ਮੇਰਾ ਕਾਲਜਾ ਪਾਟ ਜਾਂਦਾ, ਮੈਨੂੰ ਚੱਕਰ ਆਉਣ ਲੱਗ ਜਾਂਦੇ ਦੇਖ ਕੇ ਵੀ ਰੱਬਾ, ਆਹ ਕੀ ਮੈਂ ਦੇਖ ਲਿਆ। ਜਿਹੜੀ ਮਾਮੇ ਦੀ ਕੁੜੀ ਰੱਖੜੀ ਬੰਨ੍ਹਦੀ ਸੀ ਇਹਨੂੰ, ਉਹਦੇ ਨਾਲ ਸਬੰਧ ਬਣਾਉਂਦਿਆਂ ਦੀਆਂ ਵਿੱਚ ਵੀਡੀਓਜ਼ ਪਈਆਂ ਸੀਗੀਆਂ, ਬਿਨਾਂ ਕੱਪੜਿਆਂ ਤੋਂ ਫੋਟੋਆਂ, ਕਿਸ ਕਰਦਿਆਂ ਦੀਆਂ ਫੋਟੋਆਂ। ਕਹਿੰਦੀ ਇੰਨਾ ਕੁ ਕੁਝ ਮੈਂ ਦੇਖ ਲਿਆ ਵੀ ਮੈਨੂੰ ਦੇਖਣ ਤੋਂ ਬਾਅਦ ਮੇਰਾ ਐਂ ਲੱਗੇ ਵੀ ਜਿਵੇਂ ਮੈਂ ਮਰ ਹੀ ਜਾਣਾ ਸਾਰਾ ਕੁਝ ਦੇਖਣ ਤੋਂ ਬਾਅਦ। ਕਹਿੰਦੀ ਮੈਂ ਸਾਰਾ ਕੁਝ ਦੇਖ ਕੇ ਚੁੱਪ ਕਰਕੇ ਮੋਬਾਈਲ ਉਦਾਂ ਹੀ ਰੱਖਤਾ। ਰਾਤ ਪੈਂਦੀ ਆ, ਘਰ ਵਾਲਾ ਆਉਂਦਾ, ਜਦੋਂ ਮੈਂ ਰੋਟੀ ਫੜਾਉਣੀ ਆ ਤਾਂ ਅੱਗੋਂ ਫਿਰ ਮੈਨੂੰ ਮਾੜਾ ਚੰਗਾ ਬੋਲਣ ਲੱਗ ਜਾਂਦਾ ਵੀ ਹਾਂ ਤੂੰ ਦਾਲ 'ਚ ਲੂਣ ਘੱਟ ਪਾਤਾ, ਜੇ ਵੋ, ਤੈਨੂੰ ਅਕਲ ਨਹੀਂ ਹੈਗੀ, ਤੇਰੀ ਮਾਂ ਨੇ ਕੋਈ ਸਿਖਾਇਆ ਨਹੀਂ। ਕਹਿੰਦੀ ਜਦੋਂ ਸਾਰਾ ਕੁਝ ਬੋਲਦਾ ਰਿਹਾ ਤੇ ਮੈਂ ਅੱਗੋਂ ਟੁੱਟ ਕੇ ਪੈ ਜਾਂਦੀ ਆ ਵੀ ਤੂੰ ਤਾਂ ਬੰਦਿਆਂ 'ਚ ਆਉਂਦਾ ਹੀ ਨਹੀਂ, ਤੂੰ ਤਾਂ ਹੈ ਹੀ ਸਿਰੇ ਦਾ ਖਾਚਾ। ਕਹਿੰਦੀ ਮੈਂ ਇਦਾਂ ਹੀ ਬੋਲਦੀ ਆ। ਕਹਿੰਦਾ ਕੀ ਹੋਇਆ, ਤੂੰ ਕਿੱਥੋਂ ਬੋਲਦੀ ਆ? ਕਹਿੰਦੀ ਅੱਗੋਂ ਮੈਂ ਉਹਨੂੰ ਕਿਹਾ ਵੀ ਟਿਕ ਕੇ ਬਹਿ ਜਾ, ਜੋ ਜੋ ਤੂੰ ਗੰਦ ਪਾਇਆ ਮੈਂ ਸਭ ਕੁਝ ਮੈਨੂੰ ਪਤਾ ਲੱਗ ਗਿਆ। ਕਹਿੰਦਾ ਮੈਂ ਕੀ ਕੀਤਾ, ਮੈਂ ਕੀ ਕੀਤਾ? ਕਹਿੰਦੀ ਮੈਂ ਉਹਦਾ ਮੋਬਾਈਲ ਫੜਿਆ ਹਾਈਡ ਐਪ ਖੋਲ੍ਹੀ, ਸਾਰਾ ਕੁਝ ਕੱਢ ਕੇ ਚਿੱਠਾ ਵਿਖਾਤਾ ਵੀ ਆਹ ਦੇਖ ਤੇਰੀਆਂ ਕਰਤੂਤਾਂ, ਵੀ ਤੇਰੇ ਤੋਂ ਗਿਰਿਆ ਬੰਦਾ ਕਿਹੜਾ ਹੋ ਸਕਦਾ ਜਿਹਨੇ ਆਪਦੀ ਭੈਣ ਨਹੀਂ ਬਖਸ਼ੀ, ਜਿਹਨੇ ਮਾਮੇ ਦੀ ਧੀ ਨਹੀਂ ਬਖਸ਼ੀ, ਐਦੂੰ ਖੱਚ ਬੰਦਾ ਦੁਨੀਆ ਤੇ ਕਿਹੜਾ ਹੋ ਸਕਦਾ। ਕਹਿੰਦੀ ਜਦੋਂ ਮੈਂ ਸਾਰੀਆਂ ਫੋਟੋਆਂ ਵੀਡੀਓ ਕੱਢ ਕੇ ਦਿਖਾਤੀਆਂ, ਮੇਰਾ ਘਰ ਵਾਲਾ ਮੇਰੇ ਪੈਰੀਂ ਪੈ ਗਿਆ। ਕਹਿੰਦਾ ਪਲੀਜ਼ ਕਿਸੇ ਕੋਲੇ ਗੱਲ ਨਾ ਕਰੀਂ, ਮੈਥੋਂ ਗਲਤੀ ਹੋ ਗਈ, ਨਾ ਮੇਰੀ ਮਾਂ ਕੋਲੇ ਗੱਲ ਕਰੀਂ, ਨਾ ਮੇਰੇ ਪਿਓ ਕੋਲੇ ਗੱਲ ਕਰੀਂ, ਨਾ ਆਪਦੇ ਪੇਕਿਆਂ ਤੇ ਗੱਲ ਕਰੀਂ। ਕਹਿੰਦੀ ਮੇਰੇ ਪੈਰ ਫੜ ਲਏ ਭੱਜ ਕੇ ਉਹਨੇ। ਕਹਿੰਦੀ ਮੈਂ ਗੱਲ ਤਾਂ ਹੁਣ ਕਿਹਦੇ ਕੋਲ ਕਰਨੀ ਸੀ, ਕਿਉਂਕਿ ਇਹਨੇ ਕੰਮ ਹੀ ਇੰਨਾ ਕੁ ਗਿਰਿਆ ਕਰਤਾ ਸੀ ਵੀ ਮੈਂ ਜਿਹਦੇ ਕੋਲ ਦੱਸਦੀ ਬਦਨਾਮੀ ਆਪਦੀ ਹੋਣੀ ਸੀ, ਅਗਲੇ ਨੇ ਫਲਾਣੀ ਦਾ ਘਰ ਵਾਲਾ ਇਹੋ ਜਿਹਾ। ਕਹਿੰਦੀ ਮੈਂ ਉਹਨੂੰ ਕਿਹਾ ਵੀ ਸ਼ਾਇਦ ਇਹ ਫੋਟੋਆਂ ਕਿਸੇ ਹੋਰ ਕੁੜੀ ਨਾਲ ਤੇਰੀਆਂ ਹੁੰਦੀਆਂ, ਇਹ ਵੀਡੀਓ ਤੇਰੀ ਕਿਸੇ ਹੋਰ ਕੁੜੀ ਨਾਲ ਹੁੰਦੀਆਂ ਤਾਂ ਸ਼ਾਇਦ ਮੈਨੂੰ ਇੰਨਾ ਦੁੱਖ ਨਾ ਲੱਗਦਾ। ਕਹਿੰਦੀ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਵੀ ਉਹ ਤੇਰੀ ਭੈਣ ਲੱਗਦੀ ਹੈ, ਤੁਹਾਡਾ ਭੈਣ ਭਰਾਵਾਂ ਦਾ ਰਿਸ਼ਤਾ, ਵੀ ਤੁਸੀਂ ਆਹ ਬਣਾਈ ਕੀ ਫਿਰਦੇ ਹੋ, ਵੀ ਤੁਸੀਂ ਤਾਂ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਕ•ਲੰ•ਕ ਲਾਤਾ। ਅੱਗੋਂ ਕਹਿੰਦਾ ਨਹੀਂ, ਉਹ ਨਿਆਣੀ ਉਮਰ ਸੀ, ਨਹੀਂ ਪਤਾ ਲੱਗਿਆ, ਉਹ ਇੱਥੇ ਪੜ੍ਹਦੀ ਸੀ, ਇਦਾਂ ਇਦਾਂ ਐਂ ਹੋ ਗਿਆ, ਐਂ ਹੋ ਗਿਆ, ਜੇ ਵੋ ਹੋ ਗਿਆ। ਚਲੋ ਜੀ, ਕਹਿੰਦੀ ਬੜੀਆਂ ਸਹੁੰਆਂ ਖਾਣ ਲੱਗ ਗਿਆ ਵੀ ਮੈਥੋਂ ਗਲਤੀ ਹੋ ਗਈ, ਮੈਂ ਗਾਂਹ ਤੋਂ ਇਦਾਂ ਕੁਛ ਨਹੀਂ ਕਰਦਾ, ਜੇ ਵੋ। ਕਹਿੰਦੀ ਮੈਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਵੀ ਮੈਂ ਇੱਕ ਇਹੋ ਜਿਹੇ ਬੰਦੇ ਨਾਲ ਵਿਆਹ ਕਰਾ ਚੁੱਕੀ ਹਾਂ ਵੀ ਜਿਹਨੇ ਆਪਦੀ ਭੈਣ ਨੂੰ ਨਹੀਂ ਬਖਸ਼ਿਆ, ਉਹ ਮੇਰਾ ਕੀ ਲੱਗਦਾ, ਕੱਲ੍ਹ ਨੂੰ ਮੇਰੇ ਨਾਲ ਇਸ ਤੋਂ ਵੱਡਾ ਵੀ ਧੋਖਾ ਕਰ ਸਕਦਾ ਕੋਈ, ਹਨਾ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਮੈਂ ਇਹਦੀ ਮਾਮੇ ਦੀ ਕੁੜੀ ਨੂੰ ਫੋਨ ਲਾ ਲਿਆ ਤੇ ਮੈਂ ਉਹਨੂੰ ਕਿਹਾ ਵੀ ਮਾੜੀ ਮੋਟੀ ਕੋਈ ਸ਼ਰਮ ਕਰਦੀ, ਵੀ ਮੈਂ ਤੇਰੇ ਆਈ ਤੇ ਤੇਰਾ ਇੰਨਾ ਇੱਜ਼ਤ ਮਾਣ ਕਰਦੀ, ਵੀ ਤੂੰ ਮੇਰਾ ਘਰ ਹੀ ਵੇਖ ਲਿਆ। ਉਹ ਕਹਿੰਦੀ ਮੇਰਾ ਕੀ ਕਸੂਰ ਆ, ਤੂੰ ਆਪਦਾ ਘਰ ਵਾਲਾ ਸੰਭਾਲ। ਅੱਗੋਂ ਮਾਮੇ ਦੀ ਕੁੜੀ ਕਹਿੰਦੀ ਵੀ ਤਾੜੀ ਇੱਕ ਹੱਥ ਨਾਲ ਤਾਂ ਵੱਜੀ ਨਹੀਂ, ਤਾੜੀ ਦੋ ਹੱਥਾਂ ਨਾਲ ਵੱਜੀ ਆ, ਤੂੰ ਮੈਨੂੰ ਕਸੂਰਵਾਰ ਕਹੀ ਜਾਂਦੀ ਆ। ਤੇਰਾ ਘਰ ਵਾਲਾ ਮੈਨੂੰ ਇੱਥੇ ਬੁਲਾਉਂਦਾ ਸੀ, ਠੀਕ ਆ, ਮੈਂ ਤਾਂ ਇੱਥੇ ਆਉਂਦੀ ਸੀ, ਤੇਰੇ ਸਾਹਮਣੇ ਬੈੱਡ ਤੇ ਤੂੰ ਆਪ ਮੈਨੂੰ ਪਾਉਂਦੀ ਰਹੀ ਆ, ਹੁਣ ਤੂੰ ਮੇਰੇ ਤੇ ਬਲੇਮ ਲਾਉਣ ਲੱਗ ਗਈ। ਕਹਿੰਦੀ ਮੈਂ ਸੋਚਾਂ ਵੀ ਆਹ ਕੀ ਬਣ ਗਿਆ ਹੈ, ਵੀ ਕਮਲੀ ਤਾਂ ਮੈਂ ਸੀ ਵੀ ਜਿਹੜੀ ਫੋਨ ਤੇ ਗੱਲ ਇਹਦੇ ਨਾਲ ਕਰਾ ਦਿੰਦੀ ਸੀ ਕਿ ਮੈਂ ਆਪ ਮੰਜੇ ਤੇ ਪੈ ਜਾਂਦੀ ਸੀ, ਇਹਨੂੰ ਬੈੱਡ ਤੇ ਪਾ ਦਿੰਦੀ ਸੀ, ਵੀ ਮੇਰਾ ਤਾਂ ਦਿਮਾਗ ਤੇ ਪੜਦਾ ਹੀ ਪਿਆ ਸੀ ਵੀ ਇਹਨਾਂ ਵਿੱਚ ਤਾਂ ਹੋਰ ਕੁਝ ਚੱਲੀ ਜਾਂਦਾ ਸੀਗਾ। ਚਲੋ ਜੀ, ਕਹਿੰਦੀ ਮੈਂ ਮਾਮੇ ਦੀ ਕੁੜੀ ਨੂੰ ਵਾਹਵਾ ਖਰੀਆਂ ਖੋਟੀਆਂ ਸੁਣਾਈਆਂ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਮਾਮੇ ਦੀ ਕੁੜੀ ਦਾ ਵਿਆਹ ਕਰ ਦਿੰਦੇ ਆ ਉਹ, ਉਹ ਕਿਸੇ ਬਾਹਰਲੇ ਦੇਸ਼ ਚਲੀ ਜਾਂਦੀ ਹੈ। ਕਹਿੰਦੀ ਜਿਹੜਾ ਮੇਰਾ ਘਰ ਵਾਲਾ ਪਹਿਲਾਂ ਮੈਨੂੰ ਉੱਡ ਉੱਡ ਕੇ ਪੈਂਦਾ ਸੀ, ਕਹਿੰਦੀ ਹੁਣ ਨਾ ਢੱਗੇ ਵਾਂਗੂ ਸਿਰ ਸੁੱਟ ਕੇ ਤੁਰਿਆ ਫਿਰਦਾ ਬਸ। ਹੁਣ ਕਹਿੰਦੀ ਕੁਸਕਦਾ ਹੀ ਨਹੀਂ ਮੇਰੇ ਸਾਹਮਣੇ, ਜਮਾਂ ਵੀ ਨਹੀਂ ਕੁਸਕਦਾ। ਕਹਿੰਦੀ ਪਰ ਮੇਰੇ ਕੋਈ ਵਿੱਚ ਵੜ ਕੇ ਨਹੀਂ ਵੇਂਹਦਾ, ਮੈਨੂੰ ਆਪਦੇ ਘਰ ਵਾਲੇ ਤੇ 1% ਵੀ ਯਕੀਨ ਨਹੀਂ ਰਹਿ ਗਿਆ, ਸਾਰੀ ਉਮਰ ਲਈ ਯਕੀਨ ਟੁੱਟ ਗਿਆ ਵੀ ਜਿਹੜੇ ਬੰਦੇ ਨੇ ਆਪਦੇ ਮਾਮੇ ਦੀ ਧੀ ਨਹੀਂ ਬਖਸ਼ੀ, ਇਹ ਕੱਲ੍ਹ ਨੂੰ ਕਿਸੇ ਨਾਲ ਵੀ ਵੱਡਾ ਧੋਖਾ ਕਰ ਸਕਦਾ। ਹੁਣ ਉਹ ਭੈਣ ਕਹਿੰਦੇ ਆਹ ਵੀਡੀਓ ਕਿਉਂ ਪਵਾਈ? ਉਹ ਕਹਿੰਦੀ ਵੀ ਲਾਸਟ ਤੇ ਇਹ ਮੈਸੇਜ ਦੇਣਾ ਵੀ ਕਦੇ ਵੀ ਕੋਈ ਰਿਸ਼ਤੇਦਾਰ ਲੋੜ ਤੋਂ ਵੱਧ ਤੁਹਾਡੇ ਘਰੇ ਆਉਂਦਾ ਤਾਂ ਅੱਖਾਂ ਮੀਟ ਕੇ ਨਾ ਬੈਠੇ ਰਹੋ, ਉਸ ਚੀਜ਼ ਦੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ। ਅੱਜ ਕੱਲ੍ਹ ਰਿਸ਼ਤੇਦਾਰੀਆਂ ਬਸ ਨਾਂ ਦੀਆਂ ਰਹਿ ਗਈਆਂ ਨੇ, ਕਈ ਮਰੀ ਜ਼ਮੀਰਾਂ ਵਾਲੇ ਲੋਕ ਇਹਨਾਂ ਰਿਸ਼ਤਿਆਂ ਦਾ ਬਹੁਤ ਵੱਡਾ ਫਾਇਦਾ ਚੱਕ ਰਹੇ ਆ। ਐਡਾ ਕੁ ਕਲਯੁਗ ਆ ਗਿਆ ਵੀ ਲੋਕਾਂ ਨੇ ਖੂਨ ਦੇ ਰਿਸ਼ਤਿਆਂ ਨੂੰ ਵੀ ਭੁਲਾਤਾ ਆਪਦਿਆਂ ਨੂੰ। ਜੇ ਸੋਚਿਆ ਜਾਵੇ ਤਾਂ ਮਾਮੇ ਦੀ ਧੀ ਭੂਆ ਦੇ ਪੁੱਤ ਦੀ ਭੈਣ ਹੀ ਹੁੰਦੀ ਆ, ਪਰ ਇਹਨਾਂ ਨੇ ਵੇਖੋ ਕਿਹੜਾ ਰਿਸ਼ਤਾ ਬਣਾਇਆ ਹੋਇਆ ਸੀ। ਇਸ ਕਰਕੇ ਕੋਈ ਵੀ ਰਿਸ਼ਤੇਦਾਰ ਲੋੜ ਤੋਂ ਵੱਧ ਤੁਹਾਡੇ ਘਰੇ ਆਉਂਦਾ ਤਾਂ ਅੱਖਾਂ ਮੀਟ ਕੇ ਨਾ ਬੈਠੇ ਰਹੋ, ਉਸ ਚੀਜ਼ ਦੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ। ਫਿਰ ਭੈਣ ਨੇ ਕੀਤਾ, ਆਪਦੇ ਘਰ ਵਾਲੇ ਦੇ ਮੋਬਾਈਲ ਚੋਂ ਸਾਰੀਆਂ ਉਹ ਫੋਟੋ ਵੀਡੀਓ ਡਿਲੀਟ ਕੀਤੀਆਂ ਵੀ ਕੱਲ੍ਹ ਨੂੰ ਉਹਦਾ ਵਿਆਹ ਹੋਣਾ, ਠੀਕ ਆ, ਕਿਤੇ ਇਹ ਵੀਡੀਓ ਜੇ ਫੋਟੋਆਂ ਵਾਇਰਲ ਹੋ ਗਈਆਂ, ਨਾ ਆਪਾਂ ਜਿਉਣ ਜੋਗੇ ਰਹਿਣਾ, ਨਾ ਉਹਨਾਂ ਨੇ ਜਿਉਣ ਜੋਗੇ ਰਹਿਣਾ, ਲੋਕੀ ਥੁੱਕਿਆ ਕਰਨਗੇ ਆਪਣੇ ਖਾਨਦਾਨ ਤੇ। ਕਹਿੰਦੀ ਮੈਂ ਬੜੀਆਂ ਗੱਲਾਂ ਆਪਦੇ ਘਰ ਵਾਲੇ ਨੂੰ ਸੁਣਾਈਆਂ।
ਕਹਿੰਦੀ ਹੁਣ ਚੁੱਪ ਕਰਕੇ ਤੁਰਿਆ ਫਿਰਦਾ, ਹੁਣ ਕੁਸਕਦਾ ਨਹੀਂਗਾ, ਭਾਵੇਂ ਦਾਲ 'ਚ ਲੂਣ ਘੱਟ ਹੋਵੇ ਵੱਧ ਹੋਵੇ, ਕਹਿੰਦੀ ਹੁਣ ਚੁੱਪ ਕਰਕੇ ਖਾ ਲੈਂਦਾ। ਕਹਿੰਦੀ ਪਰ ਸੱਚ ਦੱਸਾਂ ਤਾਂ ਮੇਰਾ ਆਪਦੇ ਘਰ ਨਾਲ 1% ਦਾ ਵੀ ਪਿਆਰ ਨਹੀਂ ਕਹਿੰਦੀ ਰਹਿ ਗਿਆ, ਕਿਉਂਕਿ ਉਹਨੇ ਕੰਮ ਹੀ ਇੰਨਾ ਘਟੀਆ ਕੀਤਾ ਕਿ ਮੈਂ ਸਾਰੀ ਉਮਰ ਉਹਦੇ ਤੇ ਯਕੀਨ ਕਰ ਹੀ ਨਹੀਂ ਸਕਦੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ਾਇਦ ਕਿਸੇ ਨੂੰ ਅਕਲ ਆ ਜੇ, ਸ਼ਾਇਦ ਕੋਈ ਆਪਦੇ ਰਿਸ਼ਤਿਆਂ ਦੇ ਵਿੱਚ ਇਹ ਗੰਦ ਘੋਲ ਰਿਹਾ ਹੋਵੇ ਤਾਂ ਸ਼ਾਇਦ ਆਹ ਵੀਡੀਓ ਦੇਖ ਕੇ ਉਹਨੂੰ ਸ਼ਰਮ ਆ ਜੇ, ਉਹ ਹਟ ਜੇ ਇਹਨਾਂ ਗੱਲਾਂ ਤੋਂ। ਇਹ ਵੀਡੀਓ ਤਾਂ ਪਾਈ ਆ ਕਿਉਂਕਿ ਕੁਝ ਬੰਦੇ ਇਹੋ ਜਿਹੇ ਹੈਗੇ ਆ, ਮੈਂ ਵੀ ਆਪਣੀ ਅੱਖਾਂ ਨਾਲ ਦੇਖੇ ਆ, ਜਿਹੜੇ ਆਪਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਇਹੋ ਜਿਹਾ ਗੰਦ ਘੋਲਦੇ ਆ। ਸ਼ਾਇਦ ਇਹ ਵੀਡੀਓ ਉਹਨਾਂ ਤੱਕ ਪਹੁੰਚ ਜੇ, ਭੋਰਾ ਉਹਨਾਂ ਨੂੰ ਸ਼ਰਮ ਆ ਜੇ ਤੇ ਟਿਕ ਜਾਣ ਉਹ। ਤਾੜੀ ਬੇਸ਼ੱਕ ਦੋ ਹੱਥਾਂ ਨਾਲ ਵੱਜਦੀ ਆ, ਪਰ ਲੋਕਾਂ ਨੇ ਜਮਾਂ ਸ਼ਰਮ ਲਾਹ ਕੇ ਖਾ ਲਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।